ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਨਾਮ ਤੇ। ਅਸੀਂ ਬੀਬੀ ਰਣਜੀਤ ਕੌਰ, ਹੁਣ ਮੈਨੂੰ ਬਹੁਤ ਪਿਆਰਾ ਲੱਗਦਾ ਮੇਰੀ ਨਣਦ ਦਾ ਨਾਮ। ਜਦੋਂ ਮੇਰੇ ਨਾਲ ਲੜ ਪੈਂਦੀ ਆ, ਫਿਰ ਮੈਂ ਇਹਦਾ ਨਾਂ ਨਹੀਂ ਲੈਂਦੀ। ਇਹਨੂੰ ਕਹਿ ਦਿਆ ਕਰੋ ਲੜਿਆ ਨਾ ਕਰੇ ਮੇਰੇ ਨਾਲ, ਮੈਂ ਤਾਂ ਵਿਚਾਰੀ ਗਰੀਬਣੀ ਆ, ਹੈ ਨਾ। ਇਹ ਥੋੜ੍ਹਾ ਡੰਡਾ ਚਲਾ ਲੈਂਦੀ ਆ, ਚੱਲ ਮੈਨੂੰ ਝੱਲਣਾ ਵੀ ਚੰਗਾ ਹੀ ਆ, ਚੰਗਾ ਹੀ ਹੈ ਨਾ, ਹਾਂ ਹਾਂ।
ਭਰਜਾਈ ਤੂੰ। ਪਿਆਰ ਨਾਲ ਹੀ ਮਾਰ ਸਕਦੀ।
ਅਤੇ ਲਓ, ਅਤੇ ਹੁਣ ਆ ਜਾਓ ਤੁਸੀਂ ਆਪਣੇ ਰੰਗਾ ਰੰਗ ਪ੍ਰੋਗਰਾਮ ਵੱਲ।
ਅਰੇ ਯਾਰ, ਕਾਹਨੂੰ।
ਅਤੇ ਅਸੀਂ ਤੁਹਾਨੂੰ ਬਹੁਤ ਹੀ ਇੱਕ ਪਿਆਰਾ ਜਿਹਾ ਲੋਕ ਗੀਤ ਲੈ ਕੇ ਹਾਜ਼ਰ ਹੋਏ ਹਾਂ। ਇਹ ਨਾ ਨਾ ਗੀਤ ਹੈ, ਇਹ ਫਿਲਮ 'ਚ ਵੀ ਆਇਆ ਹੋਇਆ, ਸ਼ਿਵ ਕੁਮਾਰ ਬਟਾਲਵੀ ਦਾ ਲਿਖਿਆ ਹੋਇਆ। ਅਤੇ ਫਿਰ ਮੈਂ ਉਹਨਾਂ ਨੂੰ ਲੰਮੀਆਂ ਹੇਕਾਂ 'ਚ ਕਈ ਵਾਰੀ ਮੈਥੋਂ ਬਣ ਜਾਂਦਾ ਫਿਰ, ਕਿਉਂਕਿ ਮੇਰੇ ਸਰੋਤੇ ਕਹਿੰਦੇ ਸਾਨੂੰ ਲੰਮੀਆਂ ਹੇਕਾਂ ਦੇ ਅਸੀਂ ਗਾਉਣੇ ਨੇ, ਸਾਨੂੰ ਉਹ ਆਉਂਦੇ ਨਹੀਂ। ਫਿਰ ਮੈਂ ਉਸ ਤਰ੍ਹਾਂ ਹੀ ਬਣਾ ਕੇ ਤੁਹਾਨੂੰ ਸੁਣਾਉਂਦੀ ਹਾਂ। ਅਤੇ ਤੁਸੀਂ ਦੱਸਿਓ ਵੀ ਇਹ ਕਿਹੜੀ ਫਿਲਮ 'ਚ ਆਇਆ ਹੋਇਆ। ਦੋ ਤਿੰਨ ਗੀਤ ਮੈਂ ਤੁਹਾਨੂੰ ਪਾਉਂਗੀ, ਪਹਿਲਾਂ ਵੀ ਇੱਕ ਪਾ ਚੁੱਕੀ ਹਾਂ, ਅਤੇ ਪਰ ਤੁਸੀਂ ਮੈਨੂੰ ਕਿਸੇ ਨੂੰ ਪਤਾ ਨਹੀਂ, ਜਾਂ ਤਾਂ ਕਿਸੇ ਨੇ ਸੁਣਿਆ ਹੀ ਨਹੀਂ ਹੋਣਾ ਹੈ ਨਾ, ਉਹ ਤਾਂ ਹੀ ਨਹੀਂ ਪਤਾ ਲੱਗਿਆ। ਅਤੇ ਲਓ ਆ ਜਾਓ ਫਿਰ ਆਪਾਂ ਉਹ ਪਾਈਏ ਅਤੇ ਇਹ ਗੀਤ। ਅਤੇ ਬਾਕੀ ਨਾ ਜਿਹੜਾ ਨੁਕਤਾ ਪਾਉਂਗੀ, ਕਿੱਥੇ ਕੀ ਆਪਣਾ ਕਾਗਜ਼ ਆ, ਲਿਖ ਲੈਂਦੀ ਹਾਂ, ਫਿਰ ਮੈਨੂੰ ਤੇ ਜ਼ਬਾਨੀ ਤਾਂ ਭੁੱਲ ਜਾਂਦੀ ਹਾਂ। ਫਿਰ ਮੈਂ ਇਸ ਤਰ੍ਹਾਂ ਹੀ ਯਾਦ ਕਰਕੇ ਤੁਹਾਨੂੰ ਲਿਖ ਲਿਖ ਕੇ ਇਹ ਹੈਗਾ ਸੁਣਦੀ ਰਹਿੰਦੀ ਹਾਂ, ਹੈ ਨਾ। ਮਹਾਂਪੁਰਸ਼ਾਂ ਨੇ ਦੱਸੇ ਹੋਏ ਨੇ। ਅਤੇ ਇਹ ਸਰਵਾਈਕਲ ਤੋਂ ਹੈ। ਇਹ ਕਿਹਨੇ ਦੱਸਿਆ ਮੈਨੂੰ, ਇਹ ਕਿੱਥੋਂ ਸੁਣਿਆ ਮੈਂ, ਸ਼ਾਇਦ ਫਿਰ ਦੱਸੂ, ਹੈ ਨਾ। ਅਤੇ ਇਹ ਸਰਵਾਈਕਲ ਦਾ ਦੇਸੀ ਨੁਕਤਾ ਇਹ ਤੁਸੀਂ ਦੇਖਿਓ ਅਤੇ ਪਰਮਾਤਮਾ ਕਰੂ। ਸਰਵਾਈਕਲ ਤੋਂ ਤਾਂ ਲੋਕ ਬਹੁਤ ਤੰਗ ਨੇ ਨਾ, ਅਤੇ ਫਿਰ ਉੱਥੇ ਰਾ ਰਾਮਦੇਵ ਕੋਲ ਜਾਂਦੇ ਨੇ। ਉਹ ਵੈਸੇ ਉੱਥੇ ਬਿਠਾ ਕੇ ਆਹ ਗਲ 'ਚ ਉਦੋਂ ਪੇਟੀ ਜਿਹੀ ਲਹਾ ਦਿੰਦਾ। ਉਹਦੇ ਕੋਲ ਹੁਣ ਸਾਰਿਆਂ ਤੋਂ ਜਾਇਆ ਨਹੀਂ ਜਾਂਦਾ, ਹੈ ਨਾ। ਉੱਥੇ ਉਸੇ ਵੀ ਲੋਕ ਠੀਕ ਹੁੰਦੇ ਨੇ। ਅਤੇ ਲਓ ਆ ਜਿਓ ਫਿਰ ਅਸੀਂ ਪਹਿਲਾਂ ਤਾਂ ਆਪਾਂ ਰੰਗੋ ਰੰਗ ਪ੍ਰੋਗਰਾਮ ਵੱਲ ਅਤੇ ਫਿਰ ਆਪਾਂ ਸਿਹਤ ਵੱਲ ਆਵਾਂਗੇ। ਅਤੇ ਪਹਿਲਾਂ ਆਪਣੇ ਦਿਲ ਨੂੰ ਖੁਸ਼ ਕਰੋ ਗੀਤ ਸੁਣ ਕੇ, ਅਤੇ ਫਿਰ ਆਪਾਂ ਨੁਕਤੇ ਵੱਲ ਆਵਾਂਗੇ। ਲਓ ਮਾਣੋ ਇਸ ਗੀਤ ਦਾ ਆਨੰਦ ਅਤੇ ਆ ਜਾਓ ਫਿਰ ਆਪਾਂ ਲਾਈਏ ਰੌਣਕ, ਹੈ ਨਾ। ਅਸੀਂ ਕੱਚੀਆਂ ਅਨਾਰ ਦੀਆਂ ਕੱਲੀਆਂ ਪਈਆਂ ਪਈਆਂ ਝੂਮ ਬੇ ਰਹੀਆਂ। ਚੀਰੇ ਵਾਲਿਆ ਦਿਲਾਂ ਦੇ ਕਾਲਿਆ ਪਈਆਂ ਪਈਆਂ ਝੂਮ ਬੇ ਰਹੀਆਂ। ਅਸੀਂ ਜੰਗਲੀ ਹਿਰਨ ਦੀਆਂ ਅੱਖੀਆਂ ਮੇਲਿਆਂ 'ਚ ਬਲ ਵੇ ਰਹੀਆਂ। ਚੀਰੇ ਵਾਲਿਆ ਦਿਲਾਂ ਦੇ ਕਾਲਿਆ ਵੇਲਿਆਂ 'ਚ ਬਲ ਵੇ ਰਹੀਆਂ। ਅਸੀਂ ਪੱਤਣਾ ਤੇ ਪਈਆਂ ਬੇੜੀਆਂ, ਪਈਆਂ ਪਈਆਂ ਡੁੱਬ ਵੇ ਰਹੀਆਂ। ਅਸੀਂ ਪੱਤਣਾ ਤੇ ਪਈਆਂ ਵੇ ਬੇੜੀਆਂ, ਪਈਆਂ ਪਈਆਂ ਡੁੱਬ ਵੇ ਰਹੀਆਂ। ਅਸੀਂ ਖੰਡ ਮਿਸ਼ਰੀ ਦੀਆਂ ਡਲੀਆਂ, ਪਈਆਂ ਪਈਆਂ ਖੁਰ ਵੇ ਰਹੀਆਂ। ਚੀਰੇ ਵਾਲਿਆ ਦਿਲਾਂ ਦੇ ਕਾਲਿਆ ਪਈਆਂ ਪਈਆਂ ਖੁਰ ਵੇ ਰਹੀਆਂ। ਅਸੀਂ ਕਾਲੇ ਵੇ ਚੰਦਨ ਦੀਆਂ ਗਲੀਆਂ, ਪਈਆਂ ਪਈਆਂ ਧੁਖ ਵੇ ਰਹੀਆਂ। ਚੀਰੇ ਵਾਲਿਆ ਦਿਲਾਂ ਦੇ ਕਾਲਿਆ ਪਈਆਂ ਪਈਆਂ ਧੁਖ ਵੇ ਰਹੀਆਂ। ਲਓ ਜੀ, ਗੀਤ ਹੋਇਆ ਸੰਪੂਰਨ। ਸੁਣਿਆ ਤੁਸੀਂ, ਇਹਦੇ ਅਰਥ ਨੂੰ ਤੁਸੀਂ ਆਪੇ ਕੱਢਿਓ, ਹੈ ਨਾ, ਅਤੇ ਸੋਚਿਓ ਕਿ ਤੁਹਾਨੂੰ ਨਾਲੇ ਸਾਨੂੰ ਦੱਸਿਓ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਬਹੁਤ ਹੀ ਪਿਆਰਾ ਗੀਤ ਹੈ ਅਤੇ ਇਹਨੂੰ ਗਾਇਆ ਕਰੋ ਅਤੇ ਆਨੰਦ ਮਾਣਿਆ ਕਰੋ, ਹੈ ਨਾ। ਅਤੇ ਬਹੁਤ ਛੋਟਾ ਜਿਹਾ ਗੀਤ ਹੈ ਪਰ ਬਹੁਤ ਵਧੀਆ ਇਹ, ਡੂੰਘੇ ਅਰਥ ਨੇ ਇਹਦੇ। ਅਤੇ ਸਰਵਾਈਕਲ ਦਾ ਦੇਸੀ ਨੁਕਤਾ, ਹੈ ਨਾ। ਕਾਪੀ ਪੈਨਸਲ ਲੈ ਲਈ ਅਤੇ ਲਓ ਦੇਖੋ ਕਿ ਦੇਸੀ ਘਿਓ 'ਤੇ ਕੋਕੋਨਟ ਆਇਲ ਲੈ ਲਓ, ਮਤਲਬ ਖੋਪਿਆ ਤੇਲ, ਦੇਸੀ ਘੀ ਅਤੇ ਖੋਪਿਆ ਤੇਲ, ਇਹਨੂੰ ਤੁਸੀਂ ਬਰਾਬਰ ਮਾਤਰਾ 'ਚ ਮਿਲਾ ਲਓ। ਮਿਲਾ ਕੇ ਰੱਖ ਲਓ, ਬਾਥਰੂਮ 'ਚ ਹੀ ਰੱਖ ਲਓ ਆਪਦੇ 'ਚ, ਕਿਉਂਕਿ ਫਿਰ ਤੁਸੀਂ ਚੱਕਣਾ ਭੁੱਲ ਜਾਓਗੇ ਅਤੇ ਫਿਰ ਤੁਸੀਂ ਵਰਤਣਾ ਵੀ ਭੁੱਲ ਜਾਓਗੇ, ਹੈ ਨਾ। ਮੈਂ ਉੱਥੇ ਹੀ ਰੱਖਦੀ ਹਾਂ। ਇਸ਼ਨਾਨ ਕਰਨ ਤੋਂ ਪਹਿਲਾਂ ਇਸ ਮਿਸ਼ਰਣ ਨੂੰ ਤੁਸੀਂ ਅੰਡਰ ਆਰਮ, ਮਤਲਬ ਆਹ ਕੱਛਾਂ 'ਚ ਲਾਓ, ਹੈ ਨਾ, ਲਾ ਲਿਆ। ਫਿਰ ਇਹਨੂੰ ਪੰਜ ਵਾਰੀ ਐਂ ਅਤੇ ਪੰਜ ਵਾਰੀ ਪਿੱਛੇ ਨੂੰ ਕਰੋ, ਠੀਕ ਹੈ ਨਾ। ਲਾ ਕੇ ਖੂਬ ਇਹਨੂੰ ਰਗੜਾ ਦਿਓ ਅਤੇ ਇਹ ਲਾ ਕੇ ਲਗਾਓ ਅਤੇ ਮੋਢਿਆਂ ਨੂੰ ਪੰਜ ਵਾਰੀ ਅੰਦਰ ਬਾਹਰ ਨੂੰ ਤੁਸੀਂ ਪੰਜ ਪੰਜ ਵਾਰੀ ਕਰੋ। ਇਸ ਤਰ੍ਹਾਂ ਹਰ ਰੋਜ਼ ਵੀਹ ਪੱਚੀ ਦਿਨ ਤੁਸੀਂ ਕਰੋ। ਫਿਰ ਪਤਾ ਕੀ ਹੋਊ? ਜਿਹੜਾ ਹੈਗਾ ਸਰਵਾਈਕਲ ਦੀ ਬਿਮਾਰੀ ਉਹ ਦੂਰ ਹੋ ਜੂ। ਬਾਰ ਬਾਰ ਪਿਸ਼ਾਬ ਆਉਂਦਾ ਉਹ ਵੀ ਤੁਹਾਡਾ ਕੰਟਰੋਲ ਹੋ ਜੂ, ਨਹੀਂ ਵਾਰੀ ਵਾਰੀ ਜਾਣਾ ਪੈਣਾ, ਹੈ ਨਾ। ਪੈਰਾਂ 'ਚ ਜਿਹੜੀ ਅੱਗ ਨਿਕਲਦੀ ਆ ਉਹ ਵੀ ਇਹਦੇ ਨਾਲ ਹੀ ਠੀਕ ਹੋ ਜੂ, ਹੈ ਨਾ। ਇਹ ਸਾਰੀਆਂ ਬਿਮਾਰੀਆਂ ਠੀਕ ਹੋ ਜਾਣਗੀਆਂ। ਵੈਦ ਸੁਭਾਸ਼ ਗੋਇਲ ਦਾ ਦੱਸਿਆ, ਉਹਨਾਂ ਤੋਂ ਮੈਂ ਨੁਕਤਾ ਨੋਟ ਕਰ ਲਿਆ, ਤੁਹਾਡੇ ਭੈਣ ਭਾਈਆਂ ਕੋਲੇ ਪਹੁੰਚਾ ਲਿਆ, ਜਿਨ੍ਹਾਂ ਨੇ ਜੇ ਹੋਰਾਂ ਨੇ ਸੁਣਿਆ ਹੋਣਾ ਉਹਨਾਂ ਨੇ ਵੀ ਸੁਣ ਲਿਆ ਹੋਣਾ, ਅਤੇ ਜੇ ਸਾਰੇ ਤਾਂ ਸਾਰਿਆਂ ਨੂੰ ਸੁਣ ਨਹੀਂ ਨਾ ਰਹੇ, ਫਿਰ ਮੈਂ ਕੋਸ਼ਿਸ਼ ਕਰਦੀ ਹਾਂ ਵੀ ਜਿੱਥੋਂ ਵੀ ਕੋਈ ਵਧੀਆ, ਕਿਉਂਕਿ ਉਹਨਾਂ ਨੂੰ ਤਾਂ ਮੈਂ ਬਹੁਤ ਮੰਨਦੀ ਹਾਂ, ਉਹ ਸਾਡੇ ਇਲਾਕੇ ਦੇ ਨੇ, ਚਾਹੁੰਦੇ ਮੰਨਵੀਂ ਦੇ ਨੇ ਅਤੇ ਚੰਡੀਗੜ੍ਹ 'ਚ ਮੈਨੂੰ ਤਾਂ ਉਹਨਾਂ ਦਾ ਬਹੁਤ, ਉਹਨਾਂ ਦੀਆਂ ਗੱਲਾਂ ਜਦੋਂ ਉਹ ਗੱਲਾਂ ਕਰਦੇ ਨਾ, ਅੱਧਾ ਤਾਂ ਰੋਗ ਉਹੀ ਤੋੜ ਦਿੰਦੇ ਆ, ਇੰਨਾ ਹਸਾਉਂਦੇ ਨੇ ਉਹ ਨਾਲੇ, ਹੈ ਨਾ, ਬਹੁਤ ਪਿਆਰ ਨਾਲ ਦੱਸਦੇ ਨੇ ਅਤੇ ਐਮ ਡੀ ਨੇ ਉਹ ਆਯੁਰਵੈਦਿਕ ਦੇ। ਅਤੇ ਤੁਸੀਂ ਇਹ ਉਹਨਾਂ ਦੇ, ਉਹ ਕਹਿੰਦੇ ਮੇਰੇ ਅਪਣਾਏ ਹੋਏ ਨੁਕਤੇ ਨੇ, ਹੈ ਨਾ, ਅਤੇ ਉਹੀ ਫਿਰ ਮੈਂ ਪਾਉਂਦੀ ਹਾਂ। ਸਰਵਾਈਕਲ ਜੇ ਐਂ ਠੀਕ ਹੋ ਜੇ, ਹੋਰ ਆਪਾਂ ਨੂੰ ਕੀ ਲੈਣਾ, ਹੈ ਨਾ। ਇਹਨੂੰ ਜ਼ਰੂਰ, ਜਿਹਨੂੰ ਸਰਵਾਈਕਲ ਦੀ ਸ਼ਿਕਾਇਤ ਹੈ ਅਤੇ ਉਹ ਜ਼ਰੂਰ ਇਹਨੂੰ ਕਰਕੇ ਦੇਖਿਓ ਅਤੇ ਆਪ ਵੀ ਕਰੋ, ਹੋਰਾਂ ਨੂੰ ਵੀ ਦੱਸੋ, ਪੁੰਨ ਦੇ ਭਾਗੀ ਬਣੋ, ਤੁਹਾਡਾ ਵੀ ਦਰਗਾਹ 'ਚ ਡੰਕਾ ਵੱਜੂਗਾ। ਮੈਂ ਕਹਿੰਦੀ ਜੇ ਕੋਈ ਤੰਦਰੁਸਤ ਹੋ ਜੂ ਇਸ ਨਾਲ ਤਾਂ ਮੈਨੂੰ ਵੀ ਕੋਈ ਅਸੀਸ ਦਿਓ, ਹੈ ਨਾ। ਅਤੇ ਮੈਂ ਉਹਨੂੰ ਵੀਰ ਨੂੰ ਸੁਭਾਸ਼ ਗੋਇਲ ਨੂੰ ਅਸੀਸਾਂ ਦਿੰਦੀ ਹਾਂ ਵੀ ਚੰਗਾ ਤੂੰ ਇੰਨਾ ਲੋਕਾਂ ਦਾ ਫਾਇਦਾ ਕਰ ਰਿਹਾ, ਹਰ ਰੋਜ਼ ਦੁਆਵਾਂ ਨਿਕਲਦੀਆਂ ਨੇ ਉਹਦੇ ਵਾਸਤੇ ਮੈਨੂੰ ਮੇਰੇ ਤੋਂ ਵੀ, ਹੈ ਨਾ। ਅਤੇ ਲਓ ਫਿਰ ਕੱਲ੍ਹ ਨੂੰ ਆਪਾਂ ਫੇਰ ਮਿਲਾਂਗੇ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ, ਹੈ ਨਾ।